ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਡੇਲੀ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜੇ ਤੁਹਾਨੂੰ ਸਾਡੀ ਐਡ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਅਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਨੋਟ ਕਰੋ, ਫਾਈਲ ਨੰਬਰ ਅੱਠ ਸੌ ਇਕਵੰਜਾ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਗੋਤ ਸੇਖੋਂ, ਜਨਮ ਤਿੰਨ ਅਗਸਤ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਭਰਾ ਇੱਕ ਅਨਮੈਰਿਡ, ਭੈਣ ਇੱਕ। ਲੋੜ ਹੈ ਰਿਸ਼ਤੇ ਦੀ, ਮੁੰਡਾ ਨਸ਼ਾ ਰਹਿਤ ਹੋਵੇ, ਜ਼ਮੀਨ ਪੰਜ ਏਕੜ ਤੱਕ ਆਉਂਦੀ ਹੋਵੇ, ਫੈਮਿਲੀ ਵਧੀਆ ਹੋਣੀ ਚਾਹੀਦੀ ਹੈ, ਮਿਲਵਰਤਨ ਵਾਲੀ, ਮੁੰਡਾ ਪੜ੍ਹਿਆ ਲਿਖਿਆ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਬਵੰਜਾ, ਨਾਮ ਕੌਰ, ਕਾਸਟ ਲੁਬਾਣਾ ਸਿੱਖ, ਗੋਤ ਭਗਤਾਣਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਨਮ ਵੀਹ ਮਾਰਚ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਕਾਮ ਪਲੱਸ ਐਮਕਾਮ ਚੱਲ ਰਹੀ ਹੈ ਜੀ, ਭਰਾ ਇੱਕ, ਸਟੱਡੀ, ਅਨਮੈਰਿਡ। ਲੋੜ ਹੈ ਰਿਸ਼ਤੇ ਦੀ, ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਜ਼ਮੀਨ ਮੁੰਡੇ ਨੂੰ ਚਾਰ ਚਾਰ ਕਿੱਲਿਆਂ ਤੱਕ ਆਉਂਦੀ ਹੋਵੇ, ਵਧੀਆ ਪਰਿਵਾਰ ਹੋਵੇ, ਵੈਸ਼ਨੂੰ ਹੋਵੇ, ਮੁੰਡਾ ਬਿਲਕੁਲ ਨਸ਼ਾ ਰਹਿਤ ਹੋਵੇ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਥੱਲੇ ਹਰੇ ਅੱਖਰ ਦੇ ਉੱਤੇ ਨੰਬਰ ਦੇ ਉੱਤੇ, WhatsApp number ਦੇ ਉੱਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਫਾਈਲ ਨੰਬਰ ਅੱਠ ਸੌ ਤਰਵੰਜਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਚਹਿਲ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਏਰੀਆ ਜੀ। ਜਨਮ ਸਤੰਬਰ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭਰਾ ਦੋ, ਕੁੜੀ ਪੜ੍ਹਾਈ ਵਿੱਚੋਂ ਹੁਸ਼ਿਆਰ ਹੈ, ਪਿਤਾ ਜੀ ਐਗਰੀਕਲਚਰ, ਮਾਤਾ ਜੀ ਪ੍ਰਾਈਵੇਟ ਕਾਲਜ ਵਿੱਚ ਟੀਚਰ ਨੇ। ਲੋੜ ਹੈ ਜੀ ਰਿਸ਼ਤੇ ਦੀ, ਜੱਟ ਸਿੱਖ ਕਾਸਟ ਤੋਂ ਹੀ ਸੰਪਰਕ ਕਰਨ, ਆਪਣਾ ਬਿਜ਼ਨਸ ਹੋਵੇ ਜਾਂ ਫਿਰ ਮੁੰਡਾ ਵਧੀਆ ਕਿਸੇ ਜੋਬ ਤੇ ਹੋਵੇ। ਪਰਿਵਾਰ ਵੈਸ਼ਨੂੰ ਹੈ ਜੀ ਸਾਰਾ ਮੁੰਡੇ ਲੜਕੀ ਵਾਲਿਆਂ ਦਾ। ਮੁੰਡੇ ਨੂੰ ਜ਼ਮੀਨ ਚਾਰ ਤੋਂ ਪੰਜ ਏਕੜ ਤੱਕ ਜ਼ਰੂਰ ਆਉਂਦੀ ਹੋਵੇ ਜੀ। ਜੇ ਇਹ ਰਿਸ਼ਤਾ ਇਹ ਰਿਸ਼ਤਾ ਬਹੁਤ ਵਧੀਆ ਪਰਿਵਾਰ ਤੋਂ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਮੈਸੇਜ ਕਰਕੇ ਫਾਈਲ ਨੰਬਰ ਦੱਸ ਕੇ ਪਰਿਵਾਰ ਦਾ ਸੰਪਰਕ ਨੰਬਰ ਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਜੀ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਸਤਿ ਸ੍ਰੀ ਅਕਾਲ ਜੀ।